ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਤੁਸੀਂ ਵੇਖ ਰਹੇ ਹੋ YouTube ਔਰ Facebook channel jairam bela virsa। ਦੋਸਤੋ, ਇਸ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਤੁਹਾਨੂੰ ਵੀਡੀਓ ਰਾਹੀਂ ਦਿਖਾਉਂਦੇ ਹੁੰਦੇ ਹਾਂ ਕਿ ਅਸੀਂ ਤੂੰਬੀਆਂ ਕਿੱਥੇ ਤੇ ਕਿਵੇਂ ਬਣਾਉਂਦੇ ਹਾਂ ਤੇ ਕਿੱਥੋਂ ਕਿੱਥੋਂ ਅਸੀਂ ਤੂੰਬੀਆਂ ਵਾਸਤੇ ਮਟੀਰੀਅਲ ਤਿਆਰ ਕਰਦੇ ਹਾਂ, ਲੈ ਕੇ ਆਉਂਦੇ ਹਾਂ। ਆਹ ਦੇਖੋ ਜੀ, ਉਸਤਾਦ ਜੀ ਨੇ ਆਹ ਬਿਲਾਂ ਦੇ ਟੋਕਰੇ ਭਰੇ ਹੋਏ ਆ। ਵੈਸੇ ਹੋਰ ਵੀ ਅੰਦਰ ਕਾਫੀ ਸਾਰੇ ਥੈਲੇ ਵੀ ਭਰੇ ਹੋਏ ਆ ਬਿਲਾਂ ਦੇ। ਆਹ ਦੇਖੋ, ਹੁਣ ਹਰੀਆਂ ਹਰੀਆਂ ਤੂੰਬੀਆਂ ਬਣਾ ਕੇ ਦੇਖਣੀਆਂ ਜੀ। ਇਹ ਨਵਾਂ ਐਕਸਪੈਰੀਮੈਂਟ ਕਰਕੇ ਦੇਖਣਾ ਉਸਤਾਦ ਜੀ ਨੇ। ਇਹ ਹਰੇ ਬਿੱਲ ਤੋੜ ਕੇ ਲਿਆਂਦੇ ਆ। ਇਹਨਾਂ ਦੀ ਤੂੰਬੀਆਂ ਦੀ ਟੋਨ ਵੀ ਚੈੱਕ ਕਰਨੀ ਆ ਤੇ ਰੰਗ ਦੇਖੋ ਕਿੰਨਾ ਕੁਦਰਤੀ ਰੰਗ ਹੈ ਜੀ ਇਹ। ਦੇਖੋ ਕਿੰਨਾ ਖੂਬਸੂਰਤ ਰੰਗ ਹੈ। ਹਜੇ ਤਾਂ ਇਹਨਾਂ ਪਰ ਗਰਦਾ ਪਿਆ ਹੋਇਆ, ਇਹਨਾਂ ਨੇ ਬਿਲਕੁਲ ਸਾਫ਼ ਹੋ ਕੇ ਦੇਖਿਓ ਚਮਕ ਜਾਣਾ ਜੀ, ਚਮਕ। ਆਹ ਦੇਖੋ ਜੀ, ਆਹ ਬਿੱਲ ਦੀ ਵੀ ਤੂੰਬੀ ਬਣਨੀ ਹੈ ਜੀ ਤੇ ਆਹ ਦੇਖੋ ਇਹਦਾ ਬਣੂਗਾ ਜੀ ਤੂੰਬਾ। ਦੇਖੋ ਜੀ, ਇਹ ਆ ਸਾਡੇ ਵਿਰਾਸਤੀ ਲੋਕ ਸਾਜ਼। ਤੇ ਆਹ ਦੇਖੋ ਇੱਧਰ ਉਸਤਾਦ ਜੀ ਨੇ ਆਹ ਰੱਖੇ ਹੋਏ ਆ ਸਾਫ਼ ਕਰਕੇ ਬਿੱਲ। ਤੇ ਇੱਧਰ ਆਹ ਦੇਖੋ ਚੱਲ ਰਿਹਾ ਜੀ ਕੰਮਕਾਰ। ਦੇਖੋ ਜੀ, ਤੁਸੀਂ ਦੋਸਤੋ ਦੁਨੀਆ ਦੇ ਜਿਹੜੇ ਮਰਜ਼ੀ ਦੇਸ਼ ਵਿੱਚ ਬੈਠੇ ਆ, ਜਿਹੜੀ ਮਰਜ਼ੀ ਕੰਟਰੀ 'ਚ ਬੈਠੇ ਆ, ਚਾਹੇ ਕਿਸੇ ਵੀ ਪਿੰਡ 'ਚ ਬੈਠੇ ਆ, ਚਾਹੇ ਸ਼ਹਿਰ 'ਚ ਬੈਠੇ ਆ, ਤੁਸੀਂ ਸਾਤੋਂ ਆਨਲਾਈਨ ਕੋਈ ਵੀ ਪੰਜਾਬੀ ਲੋਕ ਸਾਜ਼ ਮੰਗਵਾ ਸਕਦੇ ਆ ਜੀ। ਆਹ ਦੇਖੋ ਇੱਧਰ ਉਸਤਾਦ ਜੀ ਨੇ ਦੇਖੋ ਕਿੰਨੇ ਪਿਆਰ ਨਾਲ, ਕਿੰਨੇ ਇਸ਼ਕ ਨਾਲ ਆਹ ਟੰਗੇ ਹੋਏ ਆ ਜੀ ਉੱਪਰ ਕੱਦੂ। ਸਾਡੇ ਏਰੀਏ ਦੇ ਵਿੱਚ ਇਹਨੂੰ ਘੀਆ ਕਹਿੰਦੇ ਆ, ਹਿੰਦੀ ਦੇ ਵਿੱਚ ਇਹਨੂੰ ਲੌਕੀ ਕਹਿੰਦੇ ਆ। ਤੇ ਸਾਡੇ ਮਾਲਵੇ ਵਿੱਚ ਇੱਧਰ ਲੰਘ ਜਾਓ ਆਪਣੇ, ਜਿੱਦਾਂ ਬਰਨਾਲਾ ਹੋ ਗਿਆ, ਸੰਗਰੂਰ ਹੋ ਗਿਆ, ਬਠਿੰਡਾ ਹੋ ਗਿਆ, ਉਸ ਏਰੀਏ ਵਿੱਚ ਇਹਨੂੰ ਕੱਦੂ ਕਹਿੰਦੇ ਆ, ਜਿਹੜਾ ਕਹਿੰਦੇ ਹੁੰਦੇ ਆ ਕੱਦੂ ਦਾ ਤੂੰਬਾ। ਆਹ ਦੇਖੋ ਜੀ, ਇਹਦੇ ਵਿੱਚੋਂ ਅਸੀਂ ਵੱਢ ਕੇ ਇੱਕ ਤੂੰਬਾ ਤਿਆਰ ਕਰ ਚੁੱਕੇ ਆ ਜੀ। ਤੇ ਆਹ ਦੇਖੋ ਜੀ, ਇਹਦਾ ਪਿਆ ਤੂੰਬਾ ਆਹੀ ਹੈ ਭਗਤ ਜੀ। ਆਹ ਦੇਖੋ ਜੀ, ਦੇਖੋ ਦੋਸਤੋ, ਤੇ ਆਹ ਹੈਗੀ ਹੈ ਜੀ ਬੀਨ, ਆਹ ਬੁਗਤੂ, ਆਹ ਢੋਲਕ ਹੈ ਜੀ। ਆਹ ਦੇਖੋ ਜੀ ਕਿੰਨੇ ਖੂਬਸੂਰਤ ਸਾਜ਼ ਬਣਾਏ ਹੋਏ ਆ। ਦੇਖੋ ਜੀ, ਜਿਹੜੇ ਪੰਜਾਬੀ ਗਾਣਿਆਂ 'ਚ, ਪੰਜਾਬੀ ਫਿਲਮਾਂ ਦੇ ਵਿੱਚ ਰੰਗਮੰਚ ਕਰਦੇ ਆ, ਰੰਗ ਭਰਦੇ ਆ ਜੀ, ਇਹ ਆ ਉਹ ਪੰਜਾਬੀ ਲੋਕ ਸਾਜ਼। ਇਹ ਆ ਸਾਡੇ ਵਿਰਸੇ ਦੀਆਂ ਦੋਸਤੋ ਨਿਸ਼ਾਨੀਆਂ। ਤੁਸੀਂ ਕਿਤੋਂ ਵੀ ਬੈਠੇ, ਦੁਨੀਆ ਦੇ ਕਿਸੇ ਵੀ ਕੋਨੇ 'ਚ ਬੈਠੇ, ਸਾਤੋਂ ਆਨਲਾਈਨ ਵੀ ਮੰਗਵਾ ਸਕਦੇ ਆ ਤੇ ਸਾਡੇ ਕੋਲ ਆ ਕੇ ਲਿਜਾ ਵੀ ਸਕਦੇ ਆ। ਸਾਡੇ ਕੋਲ ਆਓ ਤੂੰਬੀਆਂ ਲੈਣ ਵਾਸਤੇ, ਨਾਲੇ ਬਹਾਨੇ ਸਿਰ ਸ਼ਹੀਦ ਸਿੰਘਾਂ ਦੀ ਧਰਤੀ ਸ਼੍ਰੀ ਚਮਕੌਰ ਸਾਹਿਬ ਦੇ ਵਿੱਚ ਦਰਸ਼ਨ ਕਰਕੇ ਜਾਓ ਜੀ, ਨਾਲੇ ਮੱਥਾ ਟੇਕ ਕੇ ਜਾਓ ਤੇ ਨਾਲੇ ਭੱਠਾ ਸਾਹਿਬ ਦੇ ਦਰਸ਼ਨ ਵੀ ਕਰੋ, ਅਨੰਦਪੁਰ ਸਾਹਿਬ ਦੇ ਦਰਸ਼ਨ ਵੀ ਕਰੋ, ਕੀਰਤਪੁਰ ਸਾਹਿਬ ਦੇ ਦਰਸ਼ਨ ਵੀ ਕਰੋ। ਇਹ ਜਿੱਥੇ ਬੈਠ ਕੇ ਉਸਤਾਦ ਜੀ ਲੋਕ ਸਾਜ਼ ਬਣਾਉਂਦੇ ਆ ਦੋਸਤੋ, ਇਹ ਧਰਤੀ ਹੈ ਜਿਹੜੀ ਸ਼ਹੀਦ ਸਿੰਘਾਂ ਦੀ ਧਰਤੀ ਹੈ ਜੀ। ਬਹੁਤ ਦੂਰੋਂ ਦੂਰੋਂ ਸਾਡੇ ਕੋਲ ਅਕਸਰ ਦੋਸਤ ਆਉਂਦੇ ਆ ਜੀ, ਆਪਣੀਆਂ ਫੈਮਲੀਆਂ ਨੂੰ ਵੀ ਨਾਲ ਲੈ ਕੇ ਆਉਂਦੇ ਆ, ਨਾਲੇ ਸਾਜ਼ ਲੈ ਜਾਂਦੇ ਆ ਜੀ, ਨਾਲੇ ਉਸਤਾਦ ਜੀ ਨੂੰ ਮਿਲ ਕੇ ਜਾਂਦੇ ਆ, ਨਾਲੇ ਉਰੇ ਬੈਠ ਕੇ ਜਾਂਦੇ ਆ, ਨਾਲੇ ਇੱਧਰ ਆ ਸਾਡੇ ਦਰਬਾਰ ਹੈ ਜੀ ਪੀਰ ਬਾਬਾ ਸ਼ਾਬਰ ਪੀਆ ਜੀ ਦਾ, ਨਾਲੇ ਇੱਥੇ ਦਰਸ਼ਨ ਕਰਕੇ ਜਾਂਦੇ ਆ ਤੇ ਨਾਲੇ ਪੰਜਾਬੀ ਲੋਕ ਸਾਜ਼ਾਂ ਦਾ ਆਨੰਦ ਮਾਣਦੇ ਆ ਤੇ ਪੰਜਾਬੀ ਸੋ ਲੋਕ ਸਾਜ਼ ਲੈ ਕੇ ਵੀ ਜਾਂਦੇ ਆ। ਤੇ ਇੱਧਰ ਦੇਖੋ ਉਸਤਾਦ ਜੀ ਨੇ ਆਹ ਸਜਾ ਕੇ ਰੱਖੇ ਹੋਏ ਆ। ਦੇਖੋ ਦੋਸਤੋ, ਆਓ ਜੀ ਉਸਤਾਦ ਜੀ ਨੂੰ ਮਿਲੋ, ਪੰਜਾਬੀ ਲੋਕ ਸਾਜ਼ ਖਰੀਦੋ, ਵਜਾਓ ਤੇ ਲੈ ਕੇ ਜਾਓ।
ਤੇ ਇੱਧਰ ਦੋਸਤੋ ਆਹ ਦੇਖੋ, ਇਹ ਹੁਣ ਰੰਗੀਨ ਬਲੂ ਕਲਰ ਦੇ ਵਿੱਚ ਇੱਕ ਤੂੰਬਾ ਤਿਆਰ ਹੋ ਰਿਹਾ ਜੀ। ਇਹ ਸ਼ਾਇਦ ਕਿਸੇ ਦਾ ਆਰਡਰ ਆਇਆ ਪਿਆ ਹੋਊਗਾ। ਤੇ ਆਹ ਦੇਖੋ ਇੱਧਰ ਉਸਤਾਦ ਜੀ ਵਿਰਸੇ ਨਾਲ ਪੂਰਾ ਪਿਆਰ ਕਰਦੇ ਆ ਜੀ, ਦਿਲ ਵਿੱਚ ਵਸਿਆ ਹੋਇਆ ਉਸਤਾਦ ਜੀ ਦੇ ਵਿਰਸਾ। ਆਹ ਦੇਖੋ ਜੀ, ਇੱਧਰ ਮਧਾਣੀਆਂ ਵੀ ਰੱਖੀਆਂ ਹੋਈਆਂ ਉਸਤਾਦ ਜੀ ਨੇ, ਪੂਰਾ ਪ੍ਰਬੰਧ ਕਰਿਆ ਹੋਇਆ ਜੀ ਸਾਊਂਡ ਦਾ ਵੀ, ਕਿਉਂਕਿ ਤੂੰਬੀਆਂ ਦੇ ਵਿੱਚ ਇਹ ਨਹੀਂ ਹੈ ਕਿ ਤੁਹਾਨੂੰ ਮੋਬਾਈਲ ਦੇ ਵਿੱਚ ਤੂੰਬੀ ਵਜਾ ਕੇ ਦਿਖਾਤੀ ਜਾਂ ਫਿਰ ਤੁਹਾਨੂੰ ਐਸੇ ਤਰ੍ਹਾਂ ਤੂੰਬੀ ਵਜਾ ਕੇ ਦਿਖਾਤੀ, ਨਾ, ਤੁਹਾਨੂੰ ਸਾਊਂਡ ਵਿੱਚ ਵੀ ਤੂੰਬੀ ਦੀ ਆਵਾਜ਼ ਚੈੱਕ ਕਰਾਉਂਦੇ ਆ ਜੀ ਕਿ ਸਟੂਡੀਓ ਵਿੱਚ ਜਾ ਕੇ ਤੂੰਬੀ ਕਿੱਦਾਂ ਦੀ ਵੱਜੂਗੀ, ਕਿ ਤੂੰਬੀ ਦੀ ਜਿਹੜੀ ਅਸਲੀ ਟੋਨ ਆ ਉਹ ਸਟੂਡੀਓ ਵਿੱਚ ਆਉਂਦੀ ਹੁੰਦੀ ਆ, ਉਹ ਕਿੱਦਾਂ ਦੀ ਆਏਗੀ। ਪੂਰਾ ਮਾਹੌਲ ਕ੍ਰੀਏਟ ਕੀਤਾ ਹੋਇਆ ਉਸਤਾਦ ਜੀ ਨੇ। ਦੇਖੋ ਦੋਸਤੋ, ਜੇ ਤੁਸੀਂ ਵੀ ਪੰਜਾਬੀ ਲੋਕ ਸਾਜ਼ਾਂ ਨੂੰ, ਪੰਜਾਬੀ ਵਿਰਸੇ ਨੂੰ ਮੁਹੱਬਤ ਕਰਦੇ ਆ ਤਾਂ ਸਾਡੇ ਚੈਨਲ ਨੂੰ ਫੋਲੋ ਕਰ ਲੈਣਾ, ਵੀਡੀਓ ਨੂੰ ਸ਼ੇਅਰ ਕਰ ਦੇਣਾ ਔਰ ਲਾਈਕ ਜ਼ਰੂਰ ਕਰ ਦੇਣਾ ਦੋਸਤੋ। ਤੇ ਸਾਡਾ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਇਹਨਾਂ ਨੰਬਰਾਂ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਆ। ਸਾਡਾ ਪਿੰਡ ਸ਼੍ਰੀ ਚਮਕੌਰ ਸਾਹਿਬ ਦੇ ਕੋਲ ਰੋਪੜ ਜ਼ਿਲ੍ਹੇ ਵਿੱਚ ਬੇਲਾ ਪਿੰਡ ਹੈ ਜੀ ਸਾਡਾ। ਇੱਥੇ ਪਰਜਾਪਤ ਮੁਹੱਲਾ ਪੀਰ ਬਾਬਾ ਸ਼ਾਬਰ ਪੀਆ ਜੀ ਦੀ ਮਜ਼ਾਰ ਤੇ ਬੈਠ ਕੇ ਉਸਤਾਦ ਜੀ ਪੰਜਾਬੀ ਲੋਕ ਸਾਜ਼ਾਂ ਦੀ ਸੇਵਾ ਨਿਭਾ ਰਹੇ ਆ ਜੀ। ਦੇਖੋ ਦੋਸਤੋ।
ਨਾਲੇ ਪਤਾ ਲੱਗ ਜੂਗਾ।